ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਅੱਜ ਦੇ ਨਵੇਂ ਬਲੌਗ 'ਚ। ਲਓ ਜੀ, ਅੱਜ ਗੱਲ ਕਰਦੇ ਹਾਂ ਜੋ ਕਿ ਗੇਤੀ ਲਵਾਈ ਹੋਈ ਸੀਗੀ ਝੋਨਿਆਂ ਦੀ, ਕਿਉਂਕਿ ਹੁਣ ਉਹਨਾਂ ਦੀ ਕਟਾਈ ਹੋ ਰਹੀ ਹੈ। ਤੇ ਆਪਾਂ ਗੱਲ ਕਰਦੇ ਹਾਂ ਜੀ ਝਾੜ ਦੀ, ਕੀ ਕੀ ਝਾੜ ਆ ਰਹੇ ਨੇ ਜੋ ਕਿ ਗੇਤੀਆਂ ਘੱਟ ਸਮੇਂ ਵਾਲੀਆਂ ਵੈਰਾਈਟੀਆਂ ਨੇ, ਕਿਉਂਕਿ ਹੁਣ ਉਹਨਾਂ ਦੀ ਕਟਾਈ ਸ਼ੁਰੂ ਹੋ ਗਈ ਆ। ਆਪਾਂ ਤੁਹਾਡੇ ਨਾਲ ਦੋ ਤਿੰਨ ਵੈਰਾਈਟੀਆਂ ਜੋ ਕਿ ਹੁਣ ਤੱਕ ਕੱਟੀਆਂ ਗਈਆਂ ਨੇ, ਉਹਨਾਂ ਦਾ ਝਾੜ ਸ਼ੇਅਰ ਕਰਦੇ ਹਾਂ। ਬਾਕੀ ਭਰਾ ਬਣ ਕੇ ਜੇ ਕਿਸੇ ਭਰਾ ਨੇ ਕੋਈ ਵੀ ਵੈਰਾਈਟੀ ਕੱਟੀ ਆ, ਕਿਉਂਕਿ ਉਹਦਾ ਆਪਣੇ ਨਾਲ ਝਾੜ ਜ਼ਰੂਰ ਸ਼ੇਅਰ ਕਰਿਓ ਕਮੈਂਟ ਕਰਕੇ, ਕੀ ਝਾੜ ਆ ਰਿਹਾ ਤੇ ਕਿੰਨੀ ਤਰੀਕ ਨੂੰ ਆਪਾਂ ਨੇ ਉਹ ਝੋਨਾ ਲਾਇਆ ਸੀਗਾ। ਜੇ ਗੱਲ ਕਰੀਏ ਜੀ ਪਹਿਲਾਂ PR126 ਦੀ, ਆਪਣੇ ਭਰਾ ਨੇ ਵੱਢੀ ਸੀਗੀ, ਉਹਦੇ ਝਾੜ ਆਇਆ ਜੀ 22 ਕੁਇੰਟਲ ਤੋਂ ਲੈ ਕੇ, ਜਿਹੜੀ ਯਾਨੀ ਕਿ ਬੋਨਾ ਬੂਟਾ ਨਹੀਂ ਸੀਗਾ ਐਤਕੀ ਮਾਦਰਾ ਬੁੱਝਾ, ਉਹਦਾ ਝਾੜ ਆਇਆ ਜੀ 24-25 ਕੁਇੰਟਲ ਦੇ ਵਿੱਚ ਵਿੱਚ। ਜਿਸ ਵਿੱਚ ਉਹ ਕੋਈ ਵਾਇਰਸ ਸੀਗਾ, ਉਹਦਾ ਝਾੜ ਆਇਆ ਜੀ 20 ਕੁਇੰਟਲ ਤੋਂ ਲੈ ਕੇ 21-22 ਕੁਇੰਟਲ ਦੇ ਤੱਕ। ਯਾਨੀ ਕਿ ਜੇ ਗੱਲ ਕਰੀਏ ਔਸਤ ਦੀ ਝਾੜ ਵੀ ਹੁਣ ਤੱਕ ਕਿੱਥੇ ਕਰ ਰਿਹਾ, ਤਾਂ 22 ਕੁਇੰਟਲ ਤੋਂ ਲੈ ਕੇ 25-26 ਕੁਇੰਟਲ ਤੱਕ PR126 ਦਾ ਝਾੜ ਆ ਰਿਹਾ ਇਸ ਸਾਲ, ਜੋ ਕਿ ਪਿਛਲੇ ਸਾਲਾਂ ਨਾਲੋਂ ਘੱਟੋ ਘੱਟ ਬਾਹਲਾ ਨਹੀਂ ਤਾਂ 5-5, 6-6 ਕੁਇੰਟਲਾਂ ਦਾ ਝਾੜ ਘੱਟ ਇਸ ਸਾਲ ਆ ਰਿਹਾ ਹੈ। ਤੇ ਜੇ ਗੱਲ ਕਰੀਏ ਜੀ ਆਪਾਂ ਦੂਏ ਨੰਬਰ ਤੇ, ਜੋ ਕਿ 7301 ਆਉਂਦੀ ਆ ਸਾਹਿਬ ਵਾਲਾਂ ਦੀ, ਉਹ ਵੀ ਆਪਣੇ ਮਿੱਤਰ ਨੇ ਵੱਢੀ ਆ, ਦੋ ਕੁ ਦਿਨ ਹੋ ਗਏ। ਉਹਦਾ ਝਾੜ ਆਇਆ ਜੀ 30 ਕੁਇੰਟਲ ਤੋਂ ਲੈ ਕੇ, ਉਹ ਕਹਿੰਦਾ ਕੋਈ ਕਿੱਲੇ ਨੇ 30 ਵੀ ਦਿੱਤਾ ਤੇ ਵਿੱਚ 31, ਯਾਨੀ ਕਿ ਔਸਤ ਝਾੜ ਉਹਦਾ 30 ਕੁ ਕੁਇੰਟਲ ਦੇ ਨੇੜੇ ਨੇੜੇ ਆ ਰਿਹਾ ਇਸ ਸਾਲ। ਪਿਛਲੇ ਸਾਲ ਉਹਦੇ ਕਹਿੰਦਾ ਮੇਰੇ 36 ਕੁਇੰਟਲ ਦੇ ਨੇੜੇ ਝਾੜ ਰਿਹਾ ਸੀਗਾ। ਤਕਰੀਬਨ ਇਹਦਾ ਵੀ ਝਾੜ ਪਿਛਲੇ ਸਾਲਾਂ ਨਾਲੋਂ ਮੰਨ ਕੇ ਚੱਲੋ ਵੀ 5-6 ਕੁਇੰਟਲ ਇਸ ਸਾਲ ਘਟਿਆ। ਤੇ ਜੇ ਗੱਲ ਕਰੀਏ ਜੀ ਆਪਾਂ 1509 ਦੀ, ਉਹਦਾ ਝਾੜ ਇਸ ਸਾਲ ਬਹੁਤ ਜ਼ਿਆਦਾ ਘੱਟ ਨਿਕਲ ਰਿਹਾ, ਕਿਉਂਕਿ ਆਪਣੇ ਉਹ ਵੀ ਕਿਸੇ ਭਰਾ ਨੇ ਵੱਢੀ ਆ, ਉਹਦਾ ਝਾੜ ਨਿਕਲਿਆ ਜੀ 13 ਕੁਇੰਟਲ ਦਾ ਇੱਕ ਕਿੱਲੇ ਵਿੱਚੋਂ, ਕਿਉਂਕਿ ਪਿਛਲੇ ਸਾਲ ਉਹ ਵੀ 20 ਕੁਇੰਟਲ ਤੋਂ ਲੈ ਕੇ 23-24 ਕੁਇੰਟਲਾਂ ਤੱਕ ਨਿਕਲੀ ਜਾਂਦੀ ਸੀਗੀ। ਯਾਨੀ ਕਿ ਉਹਦਾ ਔਸਤ ਝਾੜ 20-22 ਕੁਇੰਟਲ ਦੇ ਨੇੜੇ ਨੇੜੇ ਹੈਗਾ, ਪਰ ਇਸ ਸਾਲ ਜੇ ਗੱਲ ਕਰੀਏ ਉਹਦੇ ਝਾੜ ਦੀ, ਉਹ ਵੀ 13-14 ਕੁਇੰਟਲ, 15 ਕੁਇੰਟਲਾਂ ਤੱਕ ਹੀ ਝਾੜ ਆ ਰਿਹਾ ਉਹਦਾ, ਕਿਉਂਕਿ ਗੇਤੀਆਂ ਬਾਰਿਸ਼ ਹੋਈ ਆ ਜਦੋਂ ਆਪਣੀ ਜੀਰੀਆਂ ਨਿਸਰ ਰਹੀਆਂ ਸੀਗੀਆਂ, ਜਾਂ ਤਾਂ ਉਹਦੇ ਕਾਰਨ ਲਾ ਲਓ ਜਾਂ ਗਰਮੀ ਦੇ ਕਾਰਨ, ਕਿਉਂਕਿ ਇੱਕ ਵਾਇਰਸ ਬਹੁਤ ਸੀਗਾ ਛੋਟੇ ਬੁੱਝਿਆਂ ਵਾਲਾ। ਕਈ ਖੇਤਾਂ ਦੇ ਵਿੱਚ ਤਾਂ ਵਾਇਰਸ ਵੀ ਨਹੀਂ ਹੈਗਾ। ਕੱਲ੍ਹ ਆਪਣੇ ਭਰਾ ਨੇ ਵੱਢੀ ਆ, ਉਹ ਵੀ 25-26 ਕੁਇੰਟਲ ਤੋਂ ਵੱਧ ਨਹੀਂ ਲੱਗਦੀ ਆਪਾਂ ਨੂੰ PR126 ਨਿਕਲਦੀ। ਠੀਕ ਹੈ ਜੀ, ਆਪਣੀ ਵੀ ਆ PR126 ਆ, ਯਾਨੀ ਕਿ 5-7 ਤਰੀਕ ਦੇ ਨੇੜੇ ਵੱਢਾਂਗੇ। ਵੈਸੇ ਤਾਂ ਇਹਦਾ ਵੀ ਛਿੱਟਾ ਗੱਦਰ ਹੋ ਗਿਆ। ਠੀਕ ਹੈ ਜੀ, ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਭਰਾ ਬਣ ਕੇ ਕਿਹੜਾ ਏਰੀਆ, ਕੀ ਝਾੜ ਆ ਰਿਹਾ ਹੁਣ ਤੱਕ ਆਪਣੇ, ਕਿਉਂਕਿ ਜੋ ਵੀ ਭਰਾ ਆਪਣਾ ਕਮੈਂਟ ਕਰੂਗਾ, ਝਾੜ ਯਾਰ ਜ਼ਰੂਰ ਸੱਚ ਹੀ ਦੱਸਿਆ ਕਰੋ, ਝੂਠ ਬੋਲਣ ਦਾ ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ 5-7 ਦਿਨ ਖੜ੍ਹ ਜਾਓ ਤੁਸੀਂ, ਵੀਡੀਓ ਪੈਣ ਲੱਗ ਜਾਣੀਆਂ ਨੇ 35 ਕੁਇੰਟਲ, 37 ਕੁਇੰਟਲ ਤੱਕ ਦੀਆਂ।
ਭਰਾ ਬਣ ਕੇ ਸੱਚ ਜ਼ਰੂਰ ਬੋਲਿਆ ਕਰੋ, ਝੂਠ ਬੋਲਣ ਦਾ ਕੋਈ ਫਾਇਦਾ ਨਹੀਂ ਹੈਗਾ, ਝੂਠ ਬੋਲ ਕੇ ਵੀਡੀਓ ਪਾਉਣ ਦਾ। ਠੀਕ ਆ ਜੀ, ਜੇ ਕੋਈ ਆਪਣਾ ਭਰਾ ਕੋਈ ਵੀ ਵੈਰਾਈਟੀ ਵੱਢਦਾ ਤਾਂ ਆਪਣੇ ਨਾਲ ਜ਼ਰੂਰ ਸ਼ੇਅਰ ਕਰਿਓ ਕਮੈਂਟ ਕਰਕੇ ਵੀ ਕੀ ਝਾੜ ਆ ਰਿਹਾ, ਕਿਹੜਾ ਏਰੀਆ। ਠੀਕ ਆ ਜੀ, ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਠੀਕ ਆ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ।